ਦਾ ਪਰਿਵਾਰ ਅੰਮ੍ਰਿਤਪਾਲ ਦੇ ਪਿਤਾ ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ। ਉਹਨਾਂ ਕਿਹਾ ਕਿ ਆਪਣੀ ਪਾਰਟੀ ਬਣਾਉਣਗੇ ਤੇ ਅੰਮ੍ਰਿਤਪਾਲ ਦੇ ਪਿਤਾ ਜੁੜੇ ਨੇ, ਹੁਣ ਉਹ ਆਪਣੀ ਪਾਰਟੀ ਬਣਾਉਣਗੇ, ਇਸ ਦਾ ਐਲਾਨ ਉਹਨਾਂ ਦੇ ਵੱਲੋਂ ਕੀਤਾ ਗਿਆ ਹੈ। ਅੰਮ੍ਰਿਤਪਾਲ ਦੇ ਪਿਤਾ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ। ਦਰਬਾਰ ਸਾਹਿਬ ਅੰਮ੍ਰਿਤਪਾਲ ਦਾ ਪਰਿਵਾਰ ਪਹੁੰਚਿਆ, ਜਿੱਥੇ ਕਿ ਉਹਨਾਂ ਦੇ ਵੱਲੋਂ ਇਹ ਇੱਕ ਵੱਡਾ ਐਲਾਨ ਕੀਤਾ ਗਿਆ ਕਿ ਉਹਨਾਂ ਦੀ ਆਪਣੀ ਪਾਰਟੀ ਉਹਨਾਂ ਦੇ ਵੱਲੋਂ ਬਣਾਈ ਜਾਵੇਗੀ।
ਪਾਰਟੀ ਦਾ ਤੇ ਇਹ ਹਾਂਜੀ, ਕੋਸ਼ਿਸ਼ ਕਰਦੇ ਹਾਂ ਹੁਣ ਇਹਦੇ ਬਾਰੇ ਚ ਜੋ ਸੰਗਤਾਂ ਦੇ ਸੁਝਾਅ, ਜੋ ਉਹਦਾ ਪਾਰਟੀ ਦਾ ਸੰਵਿਧਾਨ, ਸਾਰੀਆਂ ਚੀਜ਼ਾਂ ਤਿਆਰ ਕਰਨ ਤੋਂ ਬਾਅਦ ਚ ਅਸੀਂ ਫਿਰ ਜੋ ਵੀ ਉਹਦਾ ਏਜੰਡਾ ਹੋਊਗਾ ਉਹ ਸਾਰੀਆਂ ਚੀਜ਼ਾਂ ਅਸੀਂ ਕਲੀਅਰ ਕਰਕੇ ਫਿਰ ਪਾਰਟੀ ਦਾ ਨਾਮ ਕਿਸੇ ਵੱਡੇ ਇਕੱਠ 'ਚ ਅਸੀਂ ਕਰਦੇ।
ਨਾਮ ਆ ਜਾਊਗਾ ਕੋਈ ਉਸ ਤੋਂ ਪਹਿਲਾਂ?
ਜਦੋਂ ਉਹਨਾਂ ਦੀ ਮਰਜ਼ੀ ਹੋਈ ਉਹ ਕੋਈ ਨਾ ਕੋਈ ਬਹਾਨਾ ਬਣਾ ਕੇ, ਉਹਨਾਂ ਦੀ ਸਿਹਤ ਦਾ ਬਣਾ ਕੇ ਜਾਂ ਕੋਈ ਹੋਰ ਬਣਾ ਕੇ ਉਹਨਾਂ ਨੂੰ ਪਾਸੇ ਕਰ ਦਿੱਤਾ ਜਾਊਗਾ ਤੇ ਉਹਨਾਂ ਦੇ ਆਪਣੇ ਹੋਰ ਕਿਸੇ ਚਹੇਤੇ ਨੂੰ। ਤੇ ਸਾਡਾ ਵੀ ਇੱਦਾਂ ਦਾ ਕਿਰਦਾਰ ਹੋ ਚੁੱਕਾ, ਸਾਡੇ ਵੀ 92 ਕੋਈ ਆਵਾਜ਼ ਨਹੀਂ ਚੁੱਕੂਗਾ ਕਿ ਇਹਨੇ bhagwant mann ਨੇ ਪਾਰਟੀ ਨੂੰ ਖੜਾ ਕਰਨ ਵਾਲਾ ਸੀ। ਚਾਹੇ ਠੀਕ ਹੈ ਕਿ ਉਹਨੇ ਸਾਡੇ ਲੋਕਾਂ ਨਾਲ ਵੀ ਬਹੁਤ ਜ਼ੁਲਮ ਕੀਤਾ, ਪਰ ਅਸੀਂ ਚਾਹੁੰਦੇ ਹਾਂ ਕਿ ਫਿਰ ਵੀ ਕਮਾਂਡ ਜਿਹੜੇ ਸਾਡੇ ਲੋਕਾਂ ਦੇ ਹੱਥ 'ਚ ਹੋਣੀ ਚਾਹੀਦੀ ਸੀ। ਇਹ ਨਹੀਂ ਕਿ ਉਹ ਜਦੋਂ ਚਾਹਣ ਜਿਹਨੂੰ ਮਰਜ਼ੀ ਬਣਾ ਦੇਣ, ਜਿਹਨੂੰ ਮਰਜ਼ੀ ਢਾਹ ਦੇਣ। ਇਹਨਾਂ ਚੀਜ਼ਾਂ ਤੋਂ ਤੰਗ ਹੋ ਕੇ ਅਸੀਂ ਇਹ ਸਾਰਾ ਉਹ ਸਿਰਦ ਲੋਕ ਹੋਣਗੇ ਜਿਨ੍ਹਾਂ ਤੇ ਕੋਈ ਦਾਗ ਨਾ ਹੋਊਗਾ, ਜਾਂ ਜਿਹੜੇ ਕੋਈ ਕੌਮ ਨੂੰ ਸਮਰਪਿਤ ਜਾਂ ਪੰਜਾਬ ਨੂੰ ਸਮਰਪਿਤ ਲੋਕ ਹੋਣਗੇ, ਉਹਨਾਂ ਨੂੰ ਲਿਆ ਜਾ ਸਕਦਾ।
ਇਹਦੇ 'ਚ ਪੰਥਕ ਧਿਰਾਂ
ਤੇ ਜਿਹੜੇ ਅੱਗੇ ਜਿਨ੍ਹਾਂ ਨੇ ਕੌਮ ਨਾਲ ਜਾਂ ਕੋਈ ਧੋਖੇਬਾਜ਼ੀਆਂ ਕੀਤੀਆਂ ਹੋਣਗੀਆਂ, ਉਹਨਾਂ ਤੋਂ ਅਸੀਂ ਥੋੜ੍ਹਾ ਗੁਰੇਜ਼ ਕਰਾਂਗੇ।
ਠੀਕ।
ਵਾਹਿਗੁਰੂ।
ਦੀ ਵਰ੍ਹੇਗੰਢ ਸੀ, ਵਾਰਸ ਪੰਜਾਬ ਦੀ ਜਥੇਬੰਦੀ ਦੀ ਚੌਥੀ ਅੱਜ ਵਰ੍ਹੇਗੰਢ ਸੀ। ਇੱਕ ਤੇ ਉਹਦੇ ਵਾਸਤੇ ਅਰਦਾਸ ਬੇਨਤੀ ਕੀਤੀ ਗਈ ਕਿ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਕਰੇ ਤੇ ਚੜ੍ਹਦੀ ਕਲਾ 'ਚ ਉਹ ਆਉਣ। ਤੇ ਬਾਕੀ ਇੱਕ ਪਾਰਟੀ ਦਾ ਵੀ ਅਨਾਉਂਸ ਕੀਤਾ ਗਿਆ, ਉਹ ਇੱਕ ਜਿਹੜੀ ਪਾਰਟੀ ਸਾਂਝੀ ਪੰਜਾਬ ਦੀ ਪਾਰਟੀ ਜਿਹਦੇ ਵਿੱਚ ਹਰ ਧਰਮ ਨੂੰ ਨਿਰਪੱਖਤਾ ਦੇ ਨਾਲ ਕੰਮ ਕੀਤਾ ਜਾਊਗਾ, ਹਰ ਇੱਕ ਧਰਮ ਨੂੰ ਬਰਾਬਰ ਦਾ ਹੀ ਅਧਿਕਾਰ ਦਿੱਤਾ ਜਾਊਗਾ, ਹੱਕ ਤੇ ਸੱਚ ਲਈ ਕੰਮ ਕੀਤਾ ਜਾਊਗਾ। ਅਨਾਉਂਸ ਕਰਨਗੇ। ਹਾਂਜੀ,
ਕੀ ਏਜੰਡਾ ਕੀ ਹੋਏਗਾ ਤੁਹਾਡਾ ਜਿਹੜਾ ਹੋਰ?
ਏਜੰਡਾ ਸਾਡਾ ਇਹ ਮੇਨ ਤੇ ਇਹ ਆ ਪੰਜਾਬ ਦੀ ਨੌਜਵਾਨੀ ਬਚਾਉਣ ਦਾ। ਆਉਣ ਵਾਲੇ ਸਮੇਂ 'ਚ ਅਸੀਂ ਇਹੋ ਹੀ ਏਜੰਡਾ ਚੁੱਕਾਂਗੇ ਕਿ ਆਪਾਂ ਜਿਹੜੀ ਪੰਜਾਬ ਦੀ ਨੌਜਵਾਨੀ ਆ ਉਹ ਬਚਾ ਸਕੀਏ। ਜੇ ਸਾਡੀ ਨੌਜਵਾਨੀ ਬਚੂਗੀ ਤਾਂ ਅਗਾੜੀ ਆਪਾਂ ਏਜੰਡੇ ਵੀ ਕਾਇਮ ਕਰ ਲਾਂਗੇ। ਜੇ ਸਾਡੇ ਨੌਜਵਾਨ ਨਾ ਰਹੇ ਤੇ ਆਪਾਂ ਏਜੰਡੇ ਕੀ ਕਾਇਮ ਕਰਾਂਗੇ?
ਕੀ ਪੰਥਕ ਧਿਰਾਂ ਨਾਲ ਲੈ ਕੇ ਆਓਗੇ?
ਸਾਰਿਆਂ ਨੂੰ ਅਸੀਂ ਤੇ ਕੋਸ਼ਿਸ਼ ਕਰਾਂਗੇ, ਬੇਨਤੀ ਕਰਾਂਗੇ ਵੀ ਆਪਾਂ ਸਾਰੀ ਰਲ ਮਿਲ ਕੇ ਚੱਲੀਏ, ਇਕੱਠੇ ਹੋ ਕੇ ਚੱਲੀਏ।